ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਇਹ ਵੀਡੀਓ ਜ਼ਰੂਰ ਵਾਇਰਲ ਹੁੰਦੀ ਦੇਖੀ ਹੋਵੇਗੀ। ਇਹ ਸਰਦਾਰ ਮੁੰਡਾ ਇਸ ਨੂੰ ਕਿਉਂ ਥਪੇੜੇ ਮਾਰ ਰਿਹਾ ਆ, ਸਾਰੀ ਗੱਲਬਾਤ ਆਪਾਂ ਇਸ ਵੀਡੀਓ ਦੇ ਵਿੱਚ ਦੱਸਾਂਗੇ। ਸੋਸ਼ਲ ਮੀਡੀਆ ਤੇ ਇਹ ਵੀਡੀਓ ਅੱਗ ਦੇ ਵਾਂਗੂ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਦਰਅਸਲ ਗੱਲ ਇੱਦਾਂ ਆ, ਇਹ ਵੀਡੀਓ chandigarh ਜਾਂ ਫਿਰ mohali ਦੀ ਦੱਸੀ ਜਾ ਰਹੀ ਆ, ਜਿਵੇਂ ਕਿ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਆ। ਤੇ ਇਸ ਵੀਡੀਓ ਦੇ ਵਿੱਚ ਸਰਦਾਰ ਮੁੰਡੇ ਦੇ ਵੱਲੋਂ ਥਪੇੜੇ ਮਾਰੇ ਗਏ ਨੇ ਇਸ ਮੁੰਡੇ ਦੇ, ਜਿਹੜੇ ਇਹ ਤੁਸੀਂ ਦੇਖ ਸਕਦੇ ਹੋ ਚਿੱਟੀ ਟੀ-ਸ਼ਰਟ ਵਾਲਾ। ਤੇ ਇਹਨਾਂ ਕੁੜੀਆਂ ਦੇ ਵਿੱਚੋਂ ਕਿਸੇ ਇੱਕ ਕੁੜੀ ਦਾ ਭਰਾ ਦੱਸਿਆ ਜਾ ਰਿਹਾ ਹੈ ਇਹ ਸਰਦਾਰ ਮੁੰਡਾ। ਗੱਲ ਇੱਦਾਂ ਹੈ ਦੋਸਤੋ, ਇਹਨਾਂ ਨੇ ਕੀ ਕੀਤਾ, ਅਖਬਾਰਾਂ ਦੇ ਵਿੱਚ ਪੋਸਟਰ ਦਿੱਤੇ ਹੋਏ ਸੀ, ਐਡਾਂ ਦਿੱਤੀਆਂ ਹੋਈਆਂ ਸੀ ਵੀ ਮੈਂ ਡਾਇਰੈਕਟਰ ਹਾਂ, ਇੱਥੇ ਵੀ ਇਸ ਦੇ ਲਈ ਮਾਡਲ ਦੀ ਜ਼ਰੂਰਤ ਆ, ਵੀ ਇੱਥੇ ਆਡੀਸ਼ਨ ਦੇਣ ਆਓ। ਤਾਂ ਇਹ ਫੇਕ ਆਡੀਸ਼ਨ ਲੈਂਦਾ ਸੀ ਅਤੇ ਘਟੀਆ ਹਰਕਤਾਂ ਕਰਦਾ ਸੀ। ਫਿਰ ਕੁੜੀ ਦੇ ਭਰਾ ਨੇ ਫੜ ਲਿਆ ਅਤੇ ਫੜ ਕੇ ਲਾਏ ਤਮਾਚੇ। ਸੋਸ਼ਲ ਮੀਡੀਆ 'ਤੇ ਰਾਹੀਂ ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਆ। ਬਾਕੀ ਤੁਸੀਂ ਇੱਕ ਵਾਰੀ ਇਹ ਵੀਡੀਓ ਜ਼ਰੂਰ ਦੇਖੋ।
जितनी भी लड़कियां हैं ना, ध्यान से ये वीडियो भी देख लेना और ध्यान से सुन भी लेना कि ऐसे लोगों से बच के। आज हमारे साथ हुआ है ना, हम बोल रहे हैं, कोई बोलता भी नहीं, कोई बताता भी नहीं, ठीक है? इतनी हिम्मत रखते हैं और इतना गट्स रखते हैं कि हाँ, जो इंडस्ट्री में ये सब चीजें चल रही है ना, इनको छुपा सके, ठीक है? तो बी सेफ गर्ल्स। ऐसे ऐसे इनको तो मैं देखती हूँ। हमने अभी अभी पुलिस को फोन किया हुआ है और बाकी देखते हैं बाद में।
तुम जैसों की वजह से इंडस्ट्री खराब है। हमारे साथ ऑडिशन के बहाने बदतमीजी कर रहा है, टच कर रहा है लड़कियों को। ये ऑडिशन ले रहा है, डायरेक्टर बना हुआ है ये।
ਬਾਕੀ ਇਸ ਵੀਡੀਓ ਦੇ ਬਾਰੇ ਤੁਸੀਂ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕੌਣ ਸਹੀ ਹੈ ਇੱਥੇ, ਕੌਣ ਗਲਤ ਆ। ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ, ਕਿਉਂਕਿ ਲੋਕਾਂ ਦੇ ਵੱਲੋਂ ਤਾਂ ਇਹੀ ਕਿਹਾ ਜਾ ਰਿਹਾ ਵੀ ਜਿਹੜਾ ਇਹ ਮੁੰਡਾ ਆ ਚਿੱਟੀ ਟੀ-ਸ਼ਰਟ ਵਾਲਾ, ਇਹ ਗਲਤ ਆ। ਕਿਉਂਕਿ ਕਮੈਂਟ ਪੜ੍ਹੋ ਜੇਕਰ ਤੁਸੀਂ ਜਾ ਕੇ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੀਆਂ ਵੀਡੀਓਜ਼ ਦੇ ਥੱਲੇ, ਤਾਂ ਉੱਥੋਂ ਪਤਾ ਲੱਗਦਾ ਆ। ਸੋ ਮਿਲਦੇ ਹਾਂ ਨਵੇਂ ਕਿਸੇ ਹੋਰ ਅਪਡੇਟ ਦੇ ਨਾਲ। ਵੀਡੀਓ ਨੂੰ ਸ਼ੇਅਰ ਕਰ ਦਿਓ ਹਰ ਇੱਕ ਦੇ ਕੋਲ। ਧੰਨਵਾਦ।